ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਲੈ ਕੇ ਆਏ ਹਾਂ ਸੂਟ, ਬਹੁਤ ਹੀ ਸੋਹਣੇ, ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਉੱਪਰ ਆਏ ਨੇ। ਪਿਓਰ Burberry ਦੇ ਸੂਟ ਨੇ, ਬਹੁਤ ਜਿਨ੍ਹਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ, ਬਹੁਤ ਭੈਣਾਂ ਡਿਮਾਂਡ ਕਰ ਰਹੀਆਂ ਸੀ ਤੁਸੀਂ Burberry ਨਹੀਂ ਲੈ ਕੇ ਆਉਂਦੇ। ਸੋ ਤੁਹਾਡੀ ਹੱਦ ਤੋਂ ਵੱਧ ਡਿਮਾਂਡ ਦੇ ਵਿੱਚ ਤੇ ਪ੍ਰਾਈਸ ਵੀ ਇੰਨਾ ਰੀਜ਼ਨੇਬਲ ਅਸੀਂ ਦਵਾਂਗੇ ਜਿਹੜਾ ਤੁਸੀਂ ਸਾਰੇ ਕਿਤੇ ਟਰਾਈ ਕਰਕੇ ਉਸ ਤੋਂ ਬਾਅਦ ਸਾਡੇ ਤੋਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆਏ ਨੇ ਤੇ ਆਉਣ ਸਾਰ ਵਿਕੇ ਨੇ, ਕਿਉਂਕਿ ਅੱਜ ਸਾਡੇ ਕੋਲ ਆਫਲਾਈਨ ਕਸਟਮਰ ਬਹੁਤ ਆਏ ਸੀ, ਦੂਰੋਂ ਦੂਰੋਂ ਆਏ ਸੀ ਤੇ ਬਹੁਤ ਪਿਆਰ ਦਿੱਤਾ ਉਹਨਾਂ ਨੇ ਇਹ ਵਾਲੇ ਫੈਬਰਿਕ ਨੂੰ। ਸਾਰਾ ਫੈਬਰਿਕ ਸਾਡੇ ਕੋਲ ਹੁਣ ਖੁੱਲਿਆ ਹੋਇਆ ਵਾ, ਸੋ ਨਾਲ ਦੀ ਨਾਲ ਹੀ ਮੈਂ ਇਹਦੀ ਵੀਡੀਓ ਪਾਉਣ ਲੱਗੀ ਆ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਯਾਨੀ ਕਿ ਆਏ ਨੇ ਤੇ ਬਹੁਤ ਜ਼ਿਆਦਾ ਉਹਨਾਂ ਨੇ ਵੀ ਸਟੱਫ ਨੂੰ ਇੰਨਾ ਜ਼ਿਆਦਾ ਪਸੰਦ ਕੀਤਾ ਤੇ ਮਾਰਕੀਟ ਦੇ ਵਿੱਚ ਇਹਨਾਂ ਦਾ ਪ੍ਰਾਈਸ ਪੱਚੀ ਸੌ ਤਿੰਨ ਹਜ਼ਾਰ ਤੱਕ ਜਾ ਰਿਹਾ ਵਾ। ਵਿਦਆਊਟ ਦੁਪੱਟਾ ਨੇ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ ਤੇ ਸਾਰੇ ਬ੍ਰਾਂਡ ਦੇ ਆਰਟੀਕਲ ਨੇ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। WhatsApp ਦਾ ਨੰਬਰ ਮੇਰਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਜਿਹਦੇ ਉੱਪਰ ਜਾ ਕੇ ਤੁਸੀਂ ਸਕਰੀਨਸ਼ਾਟ ਭੇਜਣਾ ਵਾ। ਤੇ ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲੋ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਦੇ ਸੂਟ। ਆ ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਹੁਤ ਪਿਆਰਾ। ਇਹ ਸੋਲੋ ਪ੍ਰਿੰਟ ਆ, ਇਹਦੇ ਵਿੱਚ ਕੋਈ ਵੀ ਕਲਰ ਡਿਜ਼ਾਈਨ ਨਹੀਂ, ਇਹ ਸਿੰਗਲ ਪੀਸ ਹੀ ਰਹਿ ਚੁੱਕਿਆ ਵਾ ਹੁਣ। ਆ ਲਓ, ਇਹ ਕਟਿੰਗ ਹੋ ਰਹੀ ਸੀ ਨਾਲ ਦੀ ਨਾਲ ਸੂਟਾਂ ਦੀ। ਜਿਹੜੀਆਂ ਭੈਣਾਂ ਇੱਥੇ ਅੱਜ ਵਿਜ਼ਿਟ ਕੀਤਾ, ਜਿਨ੍ਹਾਂ ਨੇ ਬਹੁਤ ਪਿਆਰ ਦਿੱਤਾ ਇਹ ਵਾਲੇ ਫੈਬਰਿਕ ਨੂੰ, ਇਹ ਨਿਊ ਹੀ ਆਏ ਸੀ ਸਾਰੇ ਤੇ ਆਪਣੇ ਕੋਲ ਥਾਨ ਦੇ ਥਾਨ ਸੀਗੇ ਸੂਟਾਂ ਦੇ। ਹੁਣ ਇਹ ਕਿਸੇ ਵਿੱਚ ਸਿੰਗਲ ਆ, ਕਿਸੇ ਦੇ ਵਿੱਚ ਹਜੇ ਥਾਨ ਹੈਗੇ, ਤਾਂ ਹੀ ਅਸੀਂ ਨਾਲ ਦੀ ਨਾਲ ਵੀਡੀਓ ਪਾਉਣ ਲੱਗੇ ਆ, ਕਿਉਂਕਿ ਜਿਹੜੇ ਆਨਲਾਈਨ ਭੈਣਾਂ ਨੇ ਉਹਨਾਂ ਦੀ ਬਹੁਤ ਡਿਮਾਂਡ ਸੀਗੀ ਕਿ Burberry ਚਾਹੀਦੀ ਆ ਜੀ, ਪਿਓਰ Burberry ਚਾਹੀਦੀ ਆ, ਜਿਹੜੀ ਮਾਰਕੀਟ ਦੇ ਵਿੱਚ ਇੰਨੀ ਮਹਿੰਗੀ ਮਹਿੰਗੀ ਵੀ ਵਿਕ ਰਹੀ ਆ ਤੇ ਪੂਰੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ। ਆ ਲਓ, ਇਹ ਇੰਨਾ ਸੋਬਰ ਤੇ ਬਹੁਤ ਹੀ ਸੋਹਣਾ ਦੇਖੋ ਕਲਰ ਆ, ਲਾਈਟ ਮਹਿੰਦੀ ਆ ਜਾਂ ਸ਼ੇਡ ਆ, ਬਹੁਤ ਪਿਆਰਾ ਸ਼ੇਡ ਵੀ ਬਹੁਤ ਸੋਹਣਾ, ਪ੍ਰਿੰਟ ਵੀ, ਸਾਰਾ ਸੂਟ ਵੀ ਇੰਨਾ ਜ਼ਿਆਦਾ ਯਾਨੀ ਕਿ ਇੱਕ ਫੁੱਲ ਜਿਹਾ ਵਾ, ਚਾਹੇ ਸਾਰੇ ਸੂਟ ਨੂੰ ਪੂਰਾ ਮੁੱਠੀ 'ਚ ਲੈ ਲਓ, ਇੰਨਾ ਸੋਹਣਾ ਪ੍ਰਿੰਟ ਆ, ਇੰਨਾ ਸੋਹਣਾ ਫੈਬਰਿਕ ਆ, ਬਿਲਕੁਲ ਲਾਈਟ weight ਆ, ਬਹੁਤ ਹੀ ਪਿਆਰਾ ਤੇ ਗਰਮੀਆਂ ਲਈ ਬਹੁਤ ਬੈਸਟ ਆ। ਜਿਹੜੇ ਮਰਜ਼ੀ ਮੌਸਮ 'ਚ ਇਹਨਾਂ ਫੈਬਰਿਕ ਨੂੰ ਪਾ ਸਕਦੇ ਹੋ। ਪ੍ਰਿੰਟਿੰਗ ਚੈੱਕ ਕਰ ਲਓ, ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਆਊਗਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਤੇ ਨਾਲ ਇਹਨਾਂ ਦੇ ਜਿਹੜੀਆਂ ਭੈਣਾਂ ਨੇ ਦੁਪੱਟੇ ਲਗਵਾਉਣੇ ਆ, ਤੁਸੀਂ ਐਕਸਟਰਾ ਆਪਣਾ ਦੁਪੱਟਾ ਜਿੱਦਾਂ ਦਾ ਤੁਸੀਂ ਲਾਈਕ ਕਰਦੇ ਹੋ ਲਗਵਾ ਸਕਦੇ ਹੋ। ਵਿਦਆਊਟ ਦੁਪੱਟਾ ਮੰਗਾਉਣਾ, ਵਿਦਆਊਟ ਦੁਪੱਟਾ ਮੰਗਾ ਸਕਦੇ ਹੋ। ਸਕਰੀਨ ਤੇ ਪ੍ਰਾਈਸ ਇਹਨਾਂ ਦਾ ਮੈਂਸ਼ਨ ਹੋ ਜਾਊਗਾ ਜੀ। ਆਲ ਓਵਰ ਪੰਜ ਮੀਟਰ ਦੀ ਪ੍ਰੋਪਰ ਕੱਟ ਮਿਲੂਗੀ।
ਇਹ ਸੋਲੋ ਪੀਸ ਆ, ਇਹਨੂੰ ਜਿਹੜੀ ਮਰਜ਼ੀ ਚਾਹੇ, ਜਿਵੇਂ ਕਈ ਭੈਣਾਂ ਲਾਈਟ ਕਲਰ ਹਨਾ ਲਾਈਕ ਕਰਦੀਆਂ ਨੇ ਵੀ ਸਾਨੂੰ ਲਾਈਟ ਜਿਹਾ ਕਲਰ ਹੋਵੇ, ਇੰਗਲਿਸ਼ ਜਿਹਾ ਕਲਰ ਆ। ਇਹ ਸੋਲੋ ਪੀਸ ਹੈ, ਇਹਦੇ ਵਿੱਚ ਕੋਈ ਕਲਰ ਡਿਜ਼ਾਈਨ ਨਹੀਂ ਆਇਆ ਸੀ ਤੇ ਹੁਣ ਇਹ ਸਾਡੇ ਕੋਲ ਸਿੰਗਲ ਪੀਸ ਰਹਿ ਗਿਆ। ਚਾਰ ਚਾਰ ਸੂਟਾਂ ਦੀ ਇੱਕ ਡੰਡੇ ਤੇ ਕੱਟ ਸੀਗੀ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਤੇ ਸਾਰੇ ਬ੍ਰਾਂਡ ਦੇ ਆਰਟੀਕਲ, ਪੂਰੇ ਟੌਪ ਦੇ ਬ੍ਰਾਂਡ ਦੇ ਆਰਟੀਕਲ ਨੇ ਇਹ, ਫਟਾਫਟ ਆਰਡਰ ਕਰ ਲਿਓ। ਆ ਲਓ, ਨੈਕਸਟ ਡਿਜ਼ਾਈਨ ਦੇਖੋ, ਇਹ ਵੀ ਬਹੁਤ ਪਿਆਰਾ, ਬਹੁਤ ਹੀ ਸੋਹਣਾ। ਆ ਲਓ, ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ। ਬਿਲਕੁਲ ਹੀ ਲਾਈਟ weight fabric, ਬਿਲਕੁਲ ਸੌਫਟ, ਜਿਵੇਂ ਮਰਜ਼ੀ ਵੀਅਰ ਕਰੋ। ਇਹ ਫੈਬਰਿਕਾਂ ਦੀ ਨਾ ਤਾਂ ਸ਼ਾਈਨ ਜਾਵੇ, ਨਾ ਇਹਨੂੰ ਕੁਛ ਵੀ ਹੋਵੇ। ਕਈ ਭੈਣਾਂ ਨੂੰ ਹੁੰਦਾ ਸ਼ਰਿੰਕ ਹੋ ਜਾਊਗਾ ਜੀ ਜਾਂ ਸਿੱਜ ਜਾਊਗਾ ਜਾਂ ਕੁਛ ਵੀ, ਪਿਓਰ Burberry ਆ ਜੀ, ਕੁਛ ਨਹੀਂ ਹੁੰਦਾ, ਕੋਈ ਕੰਪਲੇਨ ਨਹੀਂ ਹੈਗੀ ਕੱਪੜੇ ਦੀ। ਸੋ ਬਸ ਤੁਸੀਂ ਆਪਣੇ ਡਿਜ਼ਾਈਨ ਸਿਲੈਕਟ ਕਰਨੇ ਆ ਤੇ ਫਟਾਫਟ ਕਰਨੇ ਆ ਆਰਡਰ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਆਪਣਾ ਆਰਡਰ ਕਰ ਸਕਦੇ ਹੋ। ਇਹ ਮਹਿੰਦੀ ਆ ਜਾਂ ਸ਼ੇਡ ਆ ਲਓ, ਇਦਾਂ ਦਾ ਸ਼ੇਡ ਆ ਇਹ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਤੇ ਇਹ ਆਪਣੇ ਕੋਲ ਦੋ ਸੂਟਾਂ ਦੀ ਕੱਟ ਹੈਗੀ ਆ, ਯਾਨੀ ਕਿ ਦੋ ਭੈਣਾਂ ਤੱਕ ਇਹ ਪਹੁੰਚਣਗੇ। ਜਿਹੜੀਆਂ ਭੈਣਾਂ ਨੂੰ ਵੀ ਚਾਹੀਦਾ ਹੋਇਆ, ਬਸ ਫਟਾਫਟ ਆਰਡਰ ਕਰ ਲਿਓ। ਲਿਮਟਿਡ ਜਿਹਾ ਸਟਾਕ ਆ ਤੇ ਤੁਹਾਡੀ ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਨੇ। ਲਓ ਜੀ, ਇਹਦੇ ਵਿੱਚ ਨੈਕਸਟ ਕਲਰ, ਇਹ ਵੀ ਬਹੁਤ ਸੋਹਣਾ। ਲਓ ਜੀ, ਪ੍ਰਿੰਟਿੰਗਾਂ ਤਾਂ ਬਹੁਤ ਸੋਹਣੀਆਂ ਆਈਆਂ, ਬਹੁਤ ਪਿਆਰੀਆਂ ਆਈਆਂ ਨੇ। ਇਹ ਵੀ ਕਲਰ ਬਹੁਤ ਸੋਹਣਾ, ਬਹੁਤ ਹੀ ਪਿਆਰਾ ਵਾਈਨ ਜਿਹਾ ਸ਼ੇਡ ਆ, ਪ੍ਰੋਪਰ ਵਾਈਨ ਸ਼ੇਡ ਆ, ਰੈੱਡ ਮਹਿਰੂਨ ਜਾਂ ਵਾਈਨ ਜਿਹਾ ਅਲੱਗ ਜਿਹੇ ਦਾ ਸ਼ੇਡ ਆਇਆ ਇਹ। ਇਸ ਤਰ੍ਹਾਂ ਇਹਦਾ ਪ੍ਰੋਪਰ ਬੇਸ, ਇਹ ਕੰਨੀ ਤੋਂ ਤੁਹਾਨੂੰ ਪਤਾ ਲੱਗ ਜੂ ਇਦਾਂ ਦਾ ਇਹਦਾ ਬੇਸ ਆ। ਤੇ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲਓ, ਡਿਜ਼ਾਈਨਿੰਗ ਬਹੁਤ ਸੋਹਣੀ ਆ, ਬਹੁਤ ਪਿਆਰੀ ਡਿਜ਼ਾਈਨਿੰਗ ਆ। ਸੋ ਜਿਹੜਾ ਕਲਰ, ਇਹਦੇ ਦੋਨੇ ਕਲਰ ਬਹੁਤ ਸੋਹਣੇ ਨੇ, ਚਾਹੇ ਤੁਸੀਂ ਇਹ ਵਾਲਾ ਕਲਰ ਲੈ ਲਓ, ਚਾਹੇ ਤੁਸੀਂ ਆਹ ਲੈ ਲਓ। ਇਹ ਮਹਿੰਦੀ ਆ ਜੀ ਟੋਨ ਹੈ ਇਹਦੀ ਤੇ ਇਹਦੀ ਮਹਿਰੂਨ ਵਾਈਨ ਜੀ ਟੋਨ ਹੈ, ਇਹ ਵੀ ਬਹੁਤ ਸੋਹਣਾ। ਤੇ ਨੈਕਸਟ ਜਿਹੜਾ ਹੈਗਾ, ਲਓ ਜੀ, ਇਹ ਵੀ ਥਰਡ ਪ੍ਰਿੰਟ ਹੈ, ਇਹਦੇ ਵਿੱਚ ਮਹਿੰਦੀਆ ਸ਼ੇਡ ਆ, ਇਹ ਬਹੁਤ ਪਿਆਰਾ, ਬਹੁਤ ਸੋਹਣਾ। ਲਓ, ਇਹਦੀ ਵੀ ਪ੍ਰਿੰਟਿੰਗ ਬਿਲਕੁਲ ਫੋਇਲ ਜੀ ਪ੍ਰਿੰਟਿੰਗ ਆ, ਖਿੜ ਕੇ ਆਉਂਦਾ ਸਾਰਾ, ਬੇਸ ਦਾ ਪਤਾ ਲੱਗਦਾ ਹਨਾ, ਕਲਰ ਪਤਾ ਲੱਗਦਾ ਸੂਟ ਦਾ, ਸਾਰੇ ਖਿੜ ਕੇ ਥ੍ਰੀ ਡੀ ਪ੍ਰਿੰਟਿੰਗ ਹੋਈ ਹੋਈ ਆ। ਪਿਓਰ Burberry ਵਿਸਕੋਸ ਦੀ ਸਾਰੀ ਸਟੈਂਪਿੰਗ ਮਿਲੂਗੀ ਫੋਰ ਸਾਈਡ ਸੂਟ ਦੇ, ਕਿਹੜੇ ਬ੍ਰਾਂਡ ਦਾ ਸਭ ਕੁਝ ਤੁਹਾਨੂੰ ਮਿਲੂਗਾ, ਨਾਲ ਲੋਗੋ ਵੀ ਮਿਲਣਗੇ। ਬਹੁਤ ਸੋਹਣੀ ਕਲੈਕਸ਼ਨ ਆ, ਜਾਣੀ ਕਿ ਇੱਕ ਵੀ ਇੱਕ ਸੂਟ ਚਾਹੇ ਤੁਸੀਂ ਮੰਗਾ ਕੇ ਦੇਖ ਲਓ, ਆਪਣੇ ਆਪ ਬਾਕੀ ਦੇ ਸੂਟਾਂ ਦੇ ਤੁਸੀਂ ਆਰਡਰ ਕਰੋਗੇ। ਇੰਨੀ ਸੋਹਣੀ ਕਲੈਕਸ਼ਨ ਆ ਇਹ ਤੇ ਇੰਨੀ ਪਿਆਰੀ ਆ ਤੇ ਪ੍ਰਾਈਸ ਬਹੁਤ ਰੀਜ਼ਨੇਬਲ ਆ। ਪਿਓਰ ਵਿਸਕੋਸ Burberry ਦੇ ਉੱਪਰ ਨੇ ਇਹ ਸਾਰੇ ਆਰਟੀਕਲ। ਲਓ ਜੀ, ਇਹ ਮਹਿੰਦੀਆਂ ਵਾਲੇ ਡਿਜ਼ਾਈਨ ਦੇ ਵਿੱਚ ਇੱਕ ਕਲਰ ਮਿਲੂਗਾ ਤੁਹਾਨੂੰ ਫਰੋਜ਼ੀ ਸ਼ੇਡ।
ਆ ਲਓ ਜੀ, ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਆ। ਗ੍ਰੀਨ ਫਰੋਜ਼ੀ ਫਰੋਜ਼ੀ ਸ਼ੇਡ ਆ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਨੂੰ ਮੰਗਵਾ ਸਕਦੇ ਹੋ। ਆ ਲਓ, ਇਹਦੇ ਵਿੱਚ ਥਰਡ ਕਲਰ ਦੇ ਵਿੱਚ ਤਿੰਨ ਕਲਰ ਆਏ ਨੇ। ਤੀਸਰਾ ਕਲਰ ਵੀ ਇਹਦਾ ਬਹੁਤ ਸੋਹਣਾ। ਆ ਲਓ ਜੀ, ਇਹੀ ਸੂਟਾਂ ਦੇ ਮਾਰਕੀਟ ਦੇ ਵਿੱਚ ਵੱਡੀ ਤੋਂ ਵੱਡੀ ਬੁਟੀਕ 'ਤੇ ਤੁਸੀਂ ਪੈਂਤੀ ਪੈਂਤੀ ਸੌ ਰੁਪਈਆ ਵੀ ਪੇ ਕਰਦੇ ਹੋ। ਸੇਮ ਕੁਆਲਿਟੀ ਮਿਲੂਗੀ, ਸੇਮ ਬ੍ਰਾਂਡ ਮਿਲਣਗੇ, ਬਹੁਤ ਸੋਹਣੀ ਕਲੈਕਸ਼ਨ ਆ। ਤਾਂ ਭੈਣਾਂ ਨੂੰ ਇੱਕ ਰਿਕੁਐਸਟ ਇਹੀ ਆ ਵੀ ਇੱਕ ਸੂਟ ਮੰਗਾ ਕੇ ਦੇਖਿਓ, ਉਹ ਤੁਹਾਡਾ ਕਿੰਨੇ ਫਾਇਦੇ ਹੁੰਦੇ ਆ ਤੇ ਪੂਰੀ ਵਿਸਕੋਸ ਦੀ ਕੁਆਲਿਟੀ ਤੁਹਾਡੇ ਹੱਥਾਂ ਤੱਕ ਪਹੁੰਚੂਗੀ ਤੇ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਇੰਨਾ ਸੋਹਣਾ ਫੈਬਰਿਕ ਤੇ ਇੰਨੀ ਸੋਹਣੀ ਪ੍ਰਿੰਟਿੰਗ। ਕਲਰ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਪਿਆਜੀ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਆ ਲਓ, ਗਾਜਰੀ ਪਿਆਜੀ ਜਿਹਾ ਸ਼ੇਡ ਆ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਤਿੰਨ ਕਲਰ ਨੇ, ਤਿੰਨੇ ਕਲਰ ਬਹੁਤ ਸੋਹਣੇ ਨੇ, ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਮਹਿੰਦੀਆ ਸ਼ੇਡ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਇਹਦਾ ਫਰੋਜ਼ੀ ਸ਼ੇਡ ਵੀ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਤੇ ਇਹ ਵੀ ਸ਼ੇਡ ਬਹੁਤ ਸੋਹਣਾ। ਸੋ ਜਿਹੜਾ ਵੀ ਸ਼ੇਡ ਤੁਹਾਨੂੰ ਪਸੰਦ ਆਉਂਦਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ ਕਲੈਕਸ਼ਨ। ਛੋਟੀ ਜਿਹੀ ਵੀਡੀਓ ਲੈ ਕੇ ਆਈ ਆ, ਪਰ ਬਹੁਤ ਸੁਪਰ ਕਲੈਕਸ਼ਨ ਲੈ ਕੇ ਆਈ ਆ। ਸੋ ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਆ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ thank you ਆ ਜਿਹੜੀਆਂ ਭੈਣਾਂ ਇੰਨੀ ਦੂਰੋਂ ਇੱਥੇ ਸਾਡੇ ਕੋਲੋਂ ਸ਼ਾਪ ਤੇ ਵਿਜ਼ਿਟ ਕਰਦੀਆਂ ਨੇ, ਇੰਨਾ ਜ਼ਿਆਦਾ ਪਿਆਰ ਦਿੰਦੇ ਹੋ ਤੇ ਇੰਨਾ ਜ਼ਿਆਦਾ ਹਨਾ ਸਾਡੀ ਸਾਰੀ ਜੋ ਵੀ ਕਲੈਕਸ਼ਨ ਹੁੰਦੀ ਆ ਉਹਨੂੰ ਇੰਨੀ ਪਸੰਦ ਕਰਦੇ ਹੋ। ਸੋ ਇਹ ਤਹਿ ਦਿਲੋਂ ਤੁਹਾਡਾ ਬਹੁਤ ਧੰਨਵਾਦ ਆ ਇੰਨਾ ਇਸ ਏਰੀਆ ਦੇ ਵਿੱਚ ਪਹੁੰਚਣ ਲਈ, ਸਾਡੀ ਸ਼ਾਪ ਤੇ ਪਹੁੰਚਣ ਲਈ। ਸੋ ਜਿਹੜੀਆਂ ਭੈਣਾਂ ਵੇਟ ਤੇ ਨੇ, ਸ਼ਾਪ ਤੇ ਆਉਣਾ ਚਾਹੁੰਦੀਆਂ ਨੇ, ਮੋਸਟ welcome ਆ, ਜਦੋਂ ਵੀ ਮਰਜ਼ੀ ਤੁਸੀਂ ਆ ਸਕਦੇ ਹੋ, ਬਸ ਇੱਕ ਕਾਲ ਕਰਕੇ ਜ਼ਰੂਰ ਆਇਓ। ਭੈਣਾਂ ਹਮੇਸ਼ਾ ਐਡਰੈਸ ਪੁੱਛਦੀਆਂ ਨੇ। ਐਡਰੈਸ ਸਾਡਾ ਹੈਗਾ ਜੀ ਲੁਧਿਆਣਾ ਪੱਖੋਵਾਲ ਰੋਡ ਤੇ ਆ, ਪੱਖੋਵਾਲ ਤੋਂ ਇੱਕ ਕਿਲੋਮੀਟਰ ਦੀ ਦੂਰੀ ਤੇ ਆ ਜੀ, ਭੈਣੀ ਅਰੋੜਾ ਪਿੰਡ ਆ। ਜਦੋਂ ਵੀ ਤੁਸੀਂ ਆਉਣਾ, ਕਾਲ ਕਰ ਸਕਦੇ ਹੋ, ਲੋਕੇਸ਼ਨ ਮੰਗਵਾ ਸਕਦੇ ਹੋ, ਤੁਹਾਨੂੰ ਸੈਂਡ ਹੋ ਜੂਗੀ। ਤੇ ਚਲੋ ਜੀ, ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।